ਇੱਕ ਹੋ ਕੇ ਆਉਂਦਾ, ਇੱਕ ਹੋ ਕੇ ਜਾਂਦਾ। ਉਹ ਜਿਹੜਾ ਹੰਸ ਹੈ ਉਹ ਉਹਦੇ ਚ ਮਲ ਹੈ ਨਹੀਂ, ਇਸ ਕਰਕੇ ਉਹ ਨਹੀਂ ਦੀਂਹਦਾ। ਮਲ ਵਾਲਾ ਤਾਂ ਉਹਦੇ ਅੰਦਰ ਹੁੰਦਾ, ਮਲ ਵਾਲਾ ਤਾਂ ਅੰਦਰ, ਮਨ ਤਾਂ ਉਹਦਾ ਅੰਦਰ ਹੈ। ਪਰ ਜਦ ਮਨ ਇੱਥੇ ਪ੍ਰਗਟ ਹੁੰਦਾ ਨਾ ਸੰਸਾਰ 'ਚ, ਜਦ ਇਹਦੀ ਮੈਲ ਦਾ ਪਤਾ ਲੱਗਦਾ। ਜੇ ਪ੍ਰਗਟ ਨਾ ਹੋਵੇ ਮੈਲ ਦਾ ਪਤਾ ਨਹੀਂ ਲੱਗਦਾ। ਕਮਾਲ ਨਾ ਮਲ, ਛਾਇਆ ਨਾ ਧੂਪ।
ਨਸ਼ਾ ਨ ਧੂਪ। ਇਕਾਦਸ਼ੀ ਏਕ ਦਿਸ ਧਾਵੈ।
ਏਕਾਦਸੀ,
ਇਕਾਦਸ਼ੀ
ਏਕਾਦਸੀ ਹੁੰਦਾ ਦਸ ਔਰ ਇੱਕ,
ਇਕਾਦਸ਼ੀ ਨਹੀਂ ਕਹਿੰਦੇ।
ਏਕਾਦਸੀ
ਏਕ ਦਿਸ ਧਾਵੈ,
ਤਾਂ ਕਹਿੰਦੇ ਇਕਾਦਸ਼ੀ ਉਦੋਂ ਹੋਊ ਤੇਰੀ ਜਦੋਂ ਇੱਕੋ ਪਾਸੇ ਦਾ ਤੇਰੀ ਦੌੜ ਹੋ ਜੂ। ਹੁਣ ਤਾਂ ਵਿਚਾਲੇ ਹੈ,
ਹੁੰਦਾ ਦੱਸਦਾ ਹੁੰਦਾ।
ਦੋ ਪਾਸੇ ਤਾਂ ਦੌੜਦਾ ਹੀ ਹੈ। ਦਸ ਦਸਾਂ ਤਾਂ ਨੌ ਦਸ਼ਾਵਾਂ ਤਾਂ ਮਾਇਆ ਦੀਆਂ ਹੀ ਨੇ ਅਸਲ ਦੇ ਵਿੱਚ। ਨੌ ਦਸ਼ਾਵਾਂ ਮਾਇਆ ਦੀਆਂ, ਇੱਕ ਦਸ਼ਾ ਹੈਗੀ ਸੱਚ ਦੀ, ਧਰਮ ਦੀ। ਨੌ ਤਾਂ ਮਾਇਆ ਦੀਆਂ ਨੇ, ਨੌ ਦੁਆਰੇ ਤਾਂ ਮਾਇਆ ਦਾ ਹੀ ਨੇ ਨਾ,
ਹੂੰ
ਨੌ ਦੁਆਰੇ ਤਾਂ ਮਾਇਆ ਦਾ ਹੀ ਨੇ। ਇੱਕੋ ਹੀ ਦਸ਼ਾ ਦੂਈ, ਇੱਕੋ ਦਿਸ਼ਾ ਵੱਲ ਨੂੰ ਤਾਂ ਨੌ ਦੁਆਰੇ ਵਾਲੀ ਦਿਸ਼ਾ ਛੱਡ ਦੇ, ਮਾਇਆ ਵਾਲੀ ਦੌੜ ਛੱਡ ਕੇ, ਝੂਠ ਵਾਲੀ ਦੌੜ ਛੱਡ ਕੇ ਸੱਚ ਵਾਲੀ ਦੌੜ ਚ ਹੋ ਜਾ। ਦੁਨੀਆ ਦੀ ਵਡਿਆਈ ਔਰ ਦੁਨੀਆ ਦਾ ਰਾਜ, ਮਾਇਆ ਦੀ ਭੁੱਖ, ਇਹ ਚੀਜ਼ਾਂ ਨੂੰ ਛੱਡ ਕੇ ਨਾਮ ਦੀ ਭੁੱਖ ਪੂਰੀ ਕਰਨ ਦੇ ਸਰੰਜਾਮ ਲਾਗ ਭਵਜਲ ਤਰਨ ਕੇ, ਇਹ ਕੱਲੀ ਹੋਈ ਗੱਲ ਦੇ ਪਿੱਛੇ ਪੈ ਜਾ। ਇਹ ਦਿਸ਼ਾ ਨੂੰ ਤਾਂ ਭੱਜ, ਸੱਚ ਵੱਲ ਨੂੰ ਭੱਜ, ਝੂਠ ਤੋਂ ਪਿੱਠ ਕਰ ਲੈ, ਝੂਠ ਵੱਲ ਐਸੀ ਪਿੱਠ ਕਰ ਲੈ ਖਿਆਲ ਵੀ ਪੈਦਾ ਨਾ ਹੋਵੇ ਝੂਠ ਦਾ। ਉੱਧਰ ਏਕਾਦਸ਼ੀ ਤਾਂ ਹੈ, ਏਕਾਦਸ਼ੀ ਦਾ ਵਰਤ ਰੱਖਦੇ ਨੇ। ਵਰਤ ਕੀ ਹੁੰਦਾ? ਮਾਇਆ ਤੋਂ ਵਰਤ ਹੈ, ਮਾਇਆ ਤੋਂ ਵਰਤ ਹੈ, ਮਾਇਆ ਦੀ ਭੁੱਖ ਨਹੀਂ ਹੈ। ਏਕਾਦਸ਼ੀ ਦੇ ਵਰਤ ਦਾ ਮਤਲਬ ਇਹ ਹੈ, ਮਾਇਆ ਤੋਂ ਭੁੱਖ ਸਰੀਰ ਨੂੰ ਹੈ। ਫਿਰ ਆਤਮਾ ਦਾ ਤਾਂ ਏਕਾਦਸ਼ੀ ਰੋਜ਼ੇ ਚਾਹੀਦੀ ਹੈ। ਫਿਰ ਆਤਮਾ ਦੀ ਏਕਾਦਸ਼ੀ ਤਾਂ ਰੋਜ਼ੇ ਚਾਹੀਦੀ ਹੈ। ਏਕਾਦਸ਼ੀ
ਏਕ ਦਿਸ ਧਾਵੈ।
ਏਕਾਦਸ਼ੀ ਰੱਦ ਕਰਤੀ ਇਹਨਾਂ ਨੇ, ਏਕਾਦਸ਼ੀ ਦਾ ਖਿਆਲ ਰੱਦ ਕਰਤਾ। ਇਹ ਵਰਤ ਨਹੀਂ ਹੈ ਏਕਾਦਸ਼ੀ ਦਾ। ਏਕਾਦਸ਼ੀ ਦਾ ਮਨ ਕਰਕੇ ਹਮੇਸ਼ਾ ਵਰਤ ਰਹੂ, ਹਮੇਸ਼ਾ ਹੀ ਵਰਤ ਰਹੂ ਤਾਂ ਏਕਾਦਸ਼ੀ ਹੈ। ਜੇ ਮਾਇਆ ਦੀ ਭੁੱਖ ਤਿਆਗ ਦਿੱਤੀ ਫਿਰ ਏਕਾਦਸ਼ੀ ਹੈ, ਤਿਆਗੀ ਗਈ ਮਾਇਆ ਦੀ ਭੁੱਖ, ਫਿਰ ਇੱਕੋ ਦਿਸ਼ਾ ਇਹਦੇ ਨਹੀਂ ਰਹੇਗੀ, ਇੱਕੋ ਦਿਸ਼ਾ ਵੱਲ ਨੂੰ ਜਾ ਰਿਹਾ, ਸੱਚ ਵੱਲ ਨੂੰ ਰੋਜ਼ ਜਾ ਰਿਹਾ, ਸੱਚ ਵੱਲ ਦਾ ਪੈਣਾ ਤੈਅ ਕਰਦਾ। ਮਾਇਆ ਦੀ ਲੋੜ ਨਹੀਂ ਹੈ, ਸੰਸਾਰ ਦੀ ਲੋੜ ਨਹੀਂ, ਸੰਸਾਰ ਦੀ ਵਡਿਆਈ ਤੋਂ ਪਿੱਛੇ ਹਟ ਗਿਆ।
ਇੱਕ ਦਿਸ ਧਾਵਾ, ਇੱਕੋ ਦਿਸ ਨੂੰ ਇੱਕੋ ਦਿਸ਼ਾ ਵੱਲ, ਜਿਵੇਂ ਭਗਤ ਹੈ ਇੱਕੋ ਦਿਸ਼ਾ ਵੱਲ। ਸੰਸਾਰ 'ਚ ਆਪਣੀ ਹੋਂਦ ਦੇ ਗਵਾਉਣੀ ਹੈ। ਪੁੱਛ ਕੋਈ ਪੁੱਛੇ ਨਾ ਪੁੱਛੇ, ਪੱਲੇ ਸੰਸਾਰ ਜਿੱਥੇ ਰਹਿਣਾ ਹੀ ਨਹੀਂ, ਜਿਹੜੇ ਸ਼ਹਿਰ 'ਚ ਉੱਥੇ ਆਪਾਂ ਨੇ ਕੀ ਲੈਣਾ ਵੀ ਸਾਨੂੰ ਕੋਈ ਪੁੱਛੇ। ਜਿਹੜਾ ਸੰਸਾਰ 'ਚ ਨਹੀਂ ਰਹਿਣਾ ਉੱਥੇ ਅਸੀਂ ਆਪਣੀ ਪਛਾਣ ਪੁੱਛ ਕਰਾ ਕੇ ਲੈਣਾ ਕੀ ਹੈ। ਜਿਹਨੇ ਉੱਥੇ ਰਹਿਣਾ ਹੋਵੇ, ਆਪਣਾ ਕੋਈ ਬੁੱਤ ਲਾਉਣਾ ਹੋਵੇ, ਉਹ ਤਾਂ ਇਹੋ ਜਿਹਾ ਕੰਮ ਕਰੇ। ਬੁੱਤ ਤਾਂ ਦੇਖਣਾ ਆਉਣਾ ਵੀ ਬੁੱਤ ਦੇਖਦਾ ਰਹੇਗਾ ਉਹਦੇ। ਉਹ ਲੋਕ ਨੇ ਕਰਦੇ ਜਿਨ੍ਹਾਂ ਨੂੰ ਬੁੱਤ ਲਾਉਣ ਦਾ ਚਾਅ ਹੈ ਵੀ ਸਾਡੇ ਬੁੱਤ ਲੱਗ ਜਾਣਾ, ਸਾਡਾ ਫਲਾਣਾ ਥਾਂ ਰੋਲ ਲਿਖਿਆ ਜਾਵੇ। ਉਹ ਸੰਸਾਰੀ ਜੀਵ ਨੇ, ਛੋਟੀ ਸੋਚ ਵਾਲੇ ਨੇ ਉਹ। ਉਹ ਜਿਹੜੇ ਸੰਤ ਵੀ ਸਮਾਧੀਆਂ ਬਣਵਾਉਂਦੇ ਨੇ, ਡੇਰੇ ਮੰਦਰ ਬਣਵਾਉਂਦੇ ਨੇ, ਉਹ ਵੀ ਇਹੋ ਜਿਹੀ ਸੋਚ ਵਾਲੇ ਹੀ ਨੇ। ਉਹ ਵੀ ਉਹੋ ਜਿਹੇ ਨਹੀਂ ਕੁਛ। ਦਸਮ ਪਾਤਸ਼ਾਹ ਤਾਂ ਹੀ ਕਹਿੰਦੇ ਸਾਡਾ ਸਥਾਨ ਨਾ ਬਣਾਇਓ, ਵੀ ਸਾਨੂੰ ਨਹੀਂ ਲੋੜ, ਸਾਡੀ ਨਹੀਂ ਇੱਛਾ ਹੈਗੀ ਇਹ। ਭਗਤਾਂ ਨੇ ਨਹੀਂ ਕਦੇ ਕਿਸੇ ਨੂੰ ਕਿਹਾ ਵੀ ਸਾਡਾ ਕਰਿਓ। ਇਹ ਲੋਕ ਨਹੀਂ ਜੜਦੇ ਕਰਨ ਤੇ। ਉਹ ਅਸਲ ਜੇ ਰੋਟੀ ਰੋਜੀ ਇਹਨਾਂ ਦੀ ਆਪਣਾ ਦੁਕਾਨਦਾਰੀ ਚੱਲ ਪੈਂਦੀ ਹੈ ਉੱਥੇ, ਆਪਣੀ ਭੁੱਖ ਢਿੱਡਦੀ ਹੈ ਇਹਨਾਂ ਦੀ, ਮਜਬੂਰ ਕਰਦੀ ਵੀ ਸਥਾਨ ਬਣਾਉਣਾ। ਜਿੰਨੇ ਸਥਾਨ ਬਣਾਉਂਦੇ ਨੇ ਆਪਣੀ ਭੁੱਖ ਵਾਸਤੇ ਬਣਾਉਂਦੇ ਨੇ, ਉਹਨਾਂ ਵਾਸਤੇ ਬਣਾਉਂਦੇ ਨੇ। ਉਹਨਾਂ ਦੀ ਇੱਕ ਗੱਲ ਨਹੀਂ ਮੰਨਦੇ, Guru ਦੀ ਇੱਕ ਗੱਲ ਨਹੀਂ ਮੰਨਦੇ। ਕਹਿੰਦੇ ਅਸੀਂ Guru ਨੂੰ ਜੋੜਦੇ, ਤੁਸੀਂ ਆਪੇ ਜੁੜ ਜਾਓ। ਆਪ ਜੁੜੇ ਨਹੀਂ Guru ਨਾਲ, ਲੋਕਾਂ ਨੂੰ ਜੋੜ ਰਹੇ ਨੇ। ਉਹ ਫਰੋਡੀ ਨੇ ਝੂਠੇ। ਇੱਕ ਦੇ ਹਿਸਾਬ ਹੈ
ਹਾਂ, ਤਉ ਜੋਨੀ ਸੰਕਟ ਬਹੁਰ ਨਾ ਆਵੇ।
ਬਸ। ਫਿਰ ਕਹਿੰਦੇ ਸੰਕਟ ਆ ਜਿਹੜੀ ਜੋਨੀ ਹੈ ਨਾ, ਇਹ ਜੋਨੀ ਸੰਕਟ ਹੈ। ਜੋਨ ਆਉਣਾ ਹੀ ਸੰਕਟ ਚ ਪੈਣਾ ਬਸ। ਇਹ ਕਹਿੰਦਾ ਮੈਂ ਮਰਾਂ ਹੀ ਨਾ, ਜਾਂ ਮਰਨਾ ਕਹਿੰਦਾ ਵੀ ਸੰਕਟ ਤੋਂ ਪਰੇ ਜਾਵਾਂ ਹੀ ਨਾ, ਮੇਰਾ ਸੰਕਟ ਨਾ। ਉਹ ਤਾਂ ਕਹਿੰਦਾ ਸੰਕਟ ਕੱਟਿਆ ਜਾਵੇ, ਉਹ ਜਿਉਂਦੇ ਦਾ ਕਿਵੇਂ ਕੱਟਿਆ ਜਾਊਗਾ ਸੰਕਟ? ਜੇਲ੍ਹ ਦੀ ਕੋਠੜੀ ਚ ਕੋਈ ਛੱਡਦਾ ਨਹੀਂ, ਕੋਠੜੀ ਨਹੀਂ ਛੱਡਦਾ। ਸੁੱਖ ਕਿਵੇਂ? ਕੋਠੜੀ ਦਾ ਜਿਹੋ ਜਿਹਾ ਸੁੱਖ ਹੈ ਉਹ ਜਿਹਾ ਹੀ ਹੁੰਦਾ ਹੁੰਦਾ। ਫਿਰ ਕੋਠੀ ਲੱਗੀ ਹੋਈ ਆ, ਫਾਂਸੀ ਲੱਗੀ ਹੋਈ ਹੈ ਉੱਥੇ, ਉੱਥੇ ਜਾਂਦੇ ਜਿਹੜਾ ਪੱਖਾ ਲਵਾ ਦੇਣਗੇ ਤੈਨੂੰ, ਹੋਰ ਕਰਨਗੇ, ਏਸੀ ਲਾ ਦੇਣਗੇ, ਹੋਰ ਕਰਨਗੇ, ਜੋ ਤੈਨੂੰ ਖਾਣ ਪੀਣ ਨੂੰ ਵਧੀਆ ਦੇ ਦੇਣਗੇ, ਹੋਰ ਕੀ ਕਰਨਗੇ। ਪਰ ਜੇਲ੍ਹ ਤਾਂ ਜੇਲ੍ਹ ਹੀ ਹੈ ਨਾ, ਪਾਬੰਦੀ ਤਾਂ ਪਾਬੰਦੀ ਹੋਈ ਹੈ ਨਾ, ਉਹ ਤਾਂ ਨਹੀਂ ਹਟਦੀ। ਹਾਂਜੀ
ਸੀਤਲ ਨਿਰਮਲ ਭਿਆ ਸਰੀਰਾ, ਦੂਰ ਬਤਾਵਤ ਪਾਇਆ ਨੀਰਾ।
ਲੋ ਕਹਿੰਦਾ ਸੀਤਲ ਨਿਰਮਲ ਭਿਆ ਸਰੀਰਾ, ਜਿਹੜਾ ਹਿਰਦਾ ਸੀ ਨਾ ਉਹ ਸੀਤਲ ਹੋ ਗਿਆ।
ਉਹਦਾ ਸੀ ਨਾ ਅਗਨ ਸਾਗਰ, ਉਹ ਜਿੱਥੇ ਜਲਦਾ ਸੀ ਉਹ ਪਤਾ ਨਹੀਂ ਕਿੱਥੇ ਰਹਿ ਗਿਆ, ਉਹ ਰਾਹ ਹੋਰ ਸੀ। ਸੀਤਲ ਨਿਰਮਲ ਭਿਆ ਸਰੀਰਾ, ਸਰੀਰਾ ਹਿਰਦਾ ਸੀਤਲ ਹੋ ਗਿਆ, ਨਿਰਮਲ ਹੋ ਗਿਆ। ਮਨ ਨਿਰਮਲ ਭਿਆ, ਮਨੇ ਨਿਰਮਲ ਹੋਇਆ, ਮਨੇ ਸਰੀਰ ਹੈ ਬੁੱਧੀ ਦਾ। ਕਬੀਰ ਮਨ ਨਿਰਮਲ ਭਿਆ ਜੈਸੇ ਗੰਗਾ ਨੀਰ। ਸੀਤਲ ਨਿਰਮਲ ਭਿਆ ਸਰੀਰਾ।
ਦੂਰ ਬਤਾਵਤ ਪਾਇਆ ਨੀਰਾ।
ਕਹਿੰਦੇ ਇਹਦਾ ਦੂਰ ਦੱਸਦੇ ਤੇ ਪਤਾ ਨਹੀਂ ਕਿੱਥੇ ਹੈ। ਪੰਡਤਾਂ ਨੇ ਤਾਂ ਬਹੁਤ ਦੂਰ ਦੱਸਿਆ ਹੋਇਆ ਸੀ, ਇਹ ਸਾਰੇ ਦੂਰ ਦੱਸੀ ਜਾਂਦੇ ਨੇ, ਮੈਂ ਤਾਂ ਨੇੜੇ ਹੀ ਪਾ ਲਿਆ। ਜਿਹਨੇ ਪਾ ਲਿਆ ਉਹ ਕਹਿੰਦਾ ਮੈਂ ਪਾ ਲਿਆ ਨੇੜਿਓਂ, ਪਾਇਆ ਪਾ ਲਿਆ ਮੈਂ ਨੇੜਿਓਂ, ਹੋਰ ਕਿਸੇ ਨੇ ਦਾਅਵਾ ਨਹੀਂ ਕੀਤਾ ਮੈਂ ਪਾ ਲਿਆ, ਮੈਨੂੰ ਮਿਲਿਆ, ਆਪਣੀ ਮਰਜ਼ੀ ਨਾਲ ਮਿਲਿਆ, ਆਪਣੀ ਮਰਜ਼ੀ ਨਾਲ ਦਰਸ਼ਨ ਦਿੱਤੇ, ਕਹਿੰਦਾ ਮੈਂ ਪਾਇਆ। ਪਾਇਆ ਨੀਰਾ, ਬਹੁਤ ਨੇੜੇ ਤੋਂ ਹੀ ਪਾ ਲਿਆ, ਇੰਨਾ ਨੇੜੇ ਤੋਂ ਪਾ ਲਿਆ ਮੈਂ ਦੱਸ ਵੀ ਨਹੀਂ ਸਕਦਾ, ਇੰਨਾ ਨੇੜੇ ਤੋਂ ਪਾਇਆ ਦੱਸ ਨਹੀਂ ਸਕਦਾ। ਹੁਣ ਇੱਕ ਬੀਜ ਹੈ, ਉਹਨੇ ਬਿਰਛ ਦਾ ਰੂਪ ਪ੍ਰਾਪਤ ਕੀਤਾ। ਇਹ ਕਰੋ, ਬੀਜ ਨੇ ਬਿਰਛ ਦਾ ਰੂਪ ਪਾਇਆ, ਪ੍ਰਾਪਤ ਕੀਤਾ, ਦੱਸੋ ਕਿੱਥੋਂ ਕੀਤਾ, ਕਿੰਨੀ ਦੂਰੋਂ ਕੀਤਾ, ਕੀ ਦੱਸੂਗਾ ਬੀਜ? ਬੀਜ ਕੀ ਦੱਸੂਗਾ ਮੈਂ ਬਿਰਛ ਦਾ ਰੂਪ ਜਿਹੜਾ ਪਾਇਆ ਕਿੱਥੋਂ ਪਾਇਆ? ਉਹ ਆਵੇ ਦਾ ਬਿਰਛ ਹੋਇਆ, ਦੱਸੇਗੀ ਆਵੇ ਹੋਇਆ ਬਿਰਛ, ਵਿੱਚੋਂ ਹੀ ਪਾਇਆ ਆਪਣੇ ਵਿੱਚੋਂ ਹੀ, ਦੱਸੇ ਕੀ ਹੱਥ ਪੇ ਨੇੜੇ ਤਾਂ ਕਹਿ ਰਿਹਾ। ਦੋਵੇਂ ਹੱਥ ਨਾਲ ਸੱਜਾ ਖੱਬਾ ਮਨ ਚਿੱਤ, ਦੋਹਾਂ ਦੇ ਵਿਚਾਲੇ ਹੋ ਗਏ। ਹੁਣ ਦੱਸ ਆਏ ਕਹੂ ਆਹ ਹੱਥ ਇਹਨੂੰ ਕਰੂ ਕਾ ਹੱਥ ਇਹਨੂੰ ਕਰੂ। ਇਸੇ ਨੂੰ ਕਹਿ ਰਹੇ ਨੇ ਦਸਮ ਪਾਤਸ਼ਾਹ ਕਿ ਦੋਹਾਂ ਹੱਥਾਂ ਚੋਂ ਪੈਦਾ ਹੋਇਆ ਦੱਤਾਤਰੈ। ਉਹ ਦੱਤਾਤਰੈ ਦਾ ਹੱਥਾਂ ਚੋਂ ਜਿਹੜਾ ਜਨਮ ਹੋਇਆ ਨਾ, ਗੱਲ ਇਹੀ ਆ। ਉਹ ਵੀ ਦੋਵੇਂ ਪਾਸੇ ਦੇ ਨਾਲ ਦੇ ਵਿੱਚੋਂ ਹੀ ਪੈਦਾ ਹੋਣਾ, ਸੱਜਾ ਖੱਬਾ, ਹੋਰ ਕਿੱਥੋਂ ਪੈਦਾ ਹੋਣਾ? ਬੁਝਾਰਤਾਂ ਨੇ ਬਸ ਬੁੱਝਣ ਵਾਲੀਆਂ। ਬੁਝਾਰਤਾਂ ਕਿਸੇ ਨੇ ਕਿਵੇਂ ਪਾਤੀ, ਕਿਸੇ ਨੇ ਕਿਵੇਂ ਪਾਤੀ, ਜੇ ਪਤਾ ਹੈ ਤਾਂ ਇਹ ਤੋਂ ਬੁੱਝ ਲੂਗਾ, ਜੇ Gurbani ਦੀ ਸਮਝ ਨਹੀਂ ਬੁੱਝਦਾ। ਬਾਤ ਪਾਈ ਹੋਈ ਹੈ, ਬੁੱਝਣ ਵਾਲੀ ਗੱਲ ਹੈ, ਬੁੱਝ ਲਈ। ਹਾਂਜੀ,
ਬਾਰਸ ਬਾਰੈ ਉਗਵੇ ਸੂਰ, ਐਨਿਸ ਬਾਜੇ ਅਨਹਦ ਤੂਰ।
ਬਾਹਰ ਅਸੀਂ ਇਸ ਰਸ ਨਾਲ ਜੁੜਿਆ ਰਹੇ। ਬਾ ਅਲੱਗ ਹੈ, ਰਸ ਅਲੱਗ ਹੈ। ਬਾ ਅਲੱਗ ਹੈ, ਰਸ ਅਲੱਗ ਹੈ। ਜੇ ਇਸ ਨਾਮ ਰਸ ਨਾਲ ਹੁਣ ਜੁੜਿਆ ਰਹੇ, ਇਸੇ ਰਸ ਨਾਲ ਸੰਸਾਰ ਦੇ ਰਸਾਂ ਦਾ ਤਿਆਗੀ ਹੋ ਕੇ ਰਹੇ, ਤਾਂ ਅੰਦਰ ਸੂਰਜ ਜਿੰਨਾ ਪ੍ਰਕਾਸ਼ ਹੋ ਜਾਣਾ। ਉਗਵੈ ਸੂਰ, ਅੰਦਰ ਸੂਰਜ ਚੜ ਜਾਣਾ, ਸੂਰਜ ਜਿੰਨਾ ਗਿਆਨ ਹੋ ਜਾਣਾ। ਉਗਵੈ ਸੂਰ,
ਅਹਨਿਸ ਬਾਜੇ ਅਨਹਦ ਤੂਰ।
ਬਸ ਫਿਰ ਤੇਰੇ ਅੰਦਰ ਸੱਚਖੰਡ ਦੀ ਆਵਾਜ਼ ਪ੍ਰਗਟ ਹੋ ਜਾਣੀ ਹੈ। ਜੋ ਪੁੱਛੇਗਾ, ਜੋ ਤੇਰੀ ਇੱਛਾ ਹੈ, ਜਦੇ ਤੇਰੇ ਕੋਲ ਜਵਾਬ ਆਜੂ। ਅਨਹਦ ਤੂਰ ਬਾਜੇ, ਅਨਹਦ ਤੂਰ।
ਤੂਰ।
ਬਿਰਛ ਹੋਏ ਤੇ ਬਿਨਾ ਉਹ ਆਵਾਜ਼ ਨਾਲ ਸੰਪਰਕ ਨਹੀਂ ਹੁੰਦਾ। ਬਿਰਛ ਪਹਿਲਾਂ ਹੁੰਦਾ, ਆਵਾਜ਼ ਵਿੱਚ ਉਹ ਕੰਨ ਹੋਣਗੇ ਤਾਂ ਸੁਣੂ। ਦੇਖੋ, ਬੀਜ ਵਿੱਚੋਂ ਬਿਰਛ ਉਹ ਕੰਨ ਨਹੀਂ ਹੁੰਦੇ, ਸਰਵਣ ਨਹੀਂ ਹੁੰਦੇ। ਸੁਣਨਾ ਬਿਰਛ ਨੂੰ ਹੈ, ਬੀਜ ਨੂੰ ਨਹੀਂ ਸੁਣਨੀ ਉਹ ਆਵਾਜ਼। ਦੇਖਣਾ ਬਿਰਛ ਨੂੰ ਹੈ, ਬੀਜ ਨੂੰ ਨਹੀਂ ਦੀਂਦਾ ਕੁਝ ਵੀ। ਬਿਰਛ ਹੋਣਾ ਸੁਣਨ ਦੇ ਔਰ ਦੇਖਣ ਦੇ ਕਾਬਲ ਹੋਇਆ, ਸਿਰਫ ਆਵਾਜ਼ ਸੱਚਖੰਡ ਦੀ ਹੋਈ ਹੈ। ਬਿਨਾਂ ਕੰਨਾਂ ਤੇ ਸੁਣਦਾ, ਕਾਹਦੇ ਨਾਲ ਸੁਣਦਾ? ਸਰਵਣ ਹੀ ਸੁਣਦਾ, ਸਰਵਣ ਹੈ ਹੀ ਨਹੀਂ। ਸਰਵਣ ਦਾ ਸੂਤਕ ਲੱਗਿਆ ਹੋਇਆ ਜੇ, ਸੂਤਕ ਬੰਦ ਨੇ ਵਿੱਚ ਆਂਡੇ ਦੇ, ਆਂਡੇ ਤੋਂ ਬਾਹਰ ਉਹ ਬੱਚਾ ਤਾਂ ਹੀ ਸੁਣੋ। ਬਿਰਛ ਰੂਪ ਹੋਏ ਤੇ ਹੀ ਇਹਦੇ ਸਰਵਣ ਪ੍ਰਗਟ ਹੁੰਦੇ ਨੇ। ਤੀਸਰੀ ਅੱਖ ਵੀ ਜਦੇ ਪ੍ਰਗਟ ਹੁੰਦੀ ਹੈ ਬਿਰਛ ਹੋਏ ਤੇ। ਬਿਰਛ ਦੇ ਬਿਰਛ ਨੂੰ ਦੀਂਦਾ, ਬੀਜ ਨੂੰ ਤਾਂ ਦੀਂਦਾ ਨਹੀਂ, ਉਸ ਨੂੰ ਤੀਸਰੀ ਅੱਖ ਕਹਿੰਦੇ ਨੇ। ਜੇ ਬੀਜ ਚ ਗਲੀ ਕਰਦੀ ਹੈ ਨਾ, ਤੀਸਰੀ ਅੱਖ ਨਹੀਂ ਬਣਦੀ ਹੈ। ਇਹ ਬੀਜ ਚ ਗਲੀ ਕਰ ਰਹੇ ਨੇ ਮੱਥੇ 'ਚ, ਕਹਿੰਦੇ ਬੀਜ ਚ ਗਲੀ ਕਰਦੀ, ਉਹਨੂੰ ਦੇਖਣ ਲੱਗ ਜੂ, ਉਹ ਜਾਂਦਾ ਰਹੂਗਾ, ਜੰਮਦਾ ਵੀ ਨਹੀਂ ਹੈ। ਜਾਂ ਅੰਡੇ 'ਚ ਗਲੀ ਕਰਦੀ ਹੈ, ਬੱਚਾ ਵੀ ਨਹੀਂ ਪੈਦਾ ਹੁੰਦਾ ਵਿੱਚੋਂ।
ਬਾਰਸੀ ਵਾਰੇ ਉਗਵੇ ਸੂਰ।
ਬਾਰਹ ਹੈ, ਬਾਰਸੀ ਬਾਰਹ ਹੈ, ਇਸੇ ਰਸ ਨਾਲ ਜੁੜਿਆ ਰਹਿ
ਉਗਵੇ ਸੂਰ।
ਤੇਰੇ ਅੰਦਰ, ਤਾਂ ਕਿ ਸੂਰਜ ਜਿੰਨਾ ਪ੍ਰਕਾਸ਼ ਪੈਦਾ ਹੋ ਜਾਵੇ, ਤੇਰੇ ਅੰਦਰ ਸੂਰਜ ਚੜ ਜਾਵੇ, ਤੂੰ ਵੀ ਸੂਰਜ ਰੂਪ ਧਾਰਨ ਕਰ ਲੈ, ਇੰਨਾ ਗਿਆਨ ਹੋ ਜਾਏ। ਹਾਂ,
ਅਹਨਿਸ ਬਾਜੇ ਅਨਹਦ ਤੂਰ।
ਬਸ ਵੀ ਜਿਹੜਾ ਆਇਆ ਨਾ ਤਾਂ ਬਾਜੇ ਆਣਾ ਤੂਰ ਤੈਨੂੰ ਸੁਣਦਾ ਰਹੇ। ਉਹ ਅੰਮ੍ਰਿਤ ਦਾ ਸਾਦੀ ਵਰਸਦਾ ਹੈ, ਹੁਕਮ ਦਾ ਸਦਾ, ਉਹ ਤਾਂ ਸਾਦੀ ਹੁਕਮ ਦਾ ਸਦਾ ਹੀ ਚੱਲਦਾ, ਉਹ ਤਾਂ ਹਮੇਸ਼ਾ ਹੀ ਚੱਲਦਾ, ਤੈਨੂੰ ਨਹੀਂ ਸੀ ਸੁਣਦਾ। ਇਹੀ ਭਰਮ ਦੇ ਅੰਡੇ 'ਚ ਬੰਦ ਸੀਗਾ, ਐਨੇ ਸਮਾਜੇ ਜਿਹੜਾ ਤੂਰ ਹੈ ਉਹਦੇ ਨਾਲ ਤੇਰਾ ਸੰਪਰਕ ਹੋ ਜਾਵੇ, ਤੈਨੂੰ ਸੁਣਨ ਲੱਗ ਜਾਵੇ। ਸੁਣੂਗਾ ਤਾਂ ਜੇ ਇਸੇ ਰਸ ਨਾਲ ਜੁੜਿਆ ਰਹੇਗਾ, ਅੰਦਰ ਹੀ ਨਾਮ ਰਸ ਨਾਲ, ਸ਼ਬਦ ਵਿਚਾਰ ਨਾਲ ਜੁੜਿਆ ਰਹੇਗਾ, ਨਾਮ ਰਸ ਨਾਲ ਜੁੜਿਆ ਰਹੇਗਾ। ਹਾਂਜੀ,
ਦੇਖਿਆ ਤਿਹੂ ਲੋਕ ਕਾ ਪੀਓ, ਅਚਰਜ ਭਇਆ ਜੀਵ ਤੇ ਸਿਓ।
ਇਹੀ ਤਿੰਨ ਲੋਕ ਦਾ ਪੀਓ ਹੈ ਜਿਹੜਾ ਦੇਖਿਆ ਹੁਣ ਤਾਂ ਕੀ ਹੁਕਮ, ਜੋ ਹੁਕਮ ਹੈ ਨਾ ਸੁਣਿਆ ਤੈਨੂੰ ਬੁੱਝਿਆ, ਇੱਥੇ ਆ ਕੇ ਹੁਕਮ ਬੁੱਝਣ ਅਸਲ ਦੇ ਵਿੱਚ। ਦੇਖਿਆ ਤਿੰਨ ਲੋਕ ਕੋ ਪੀਓ, ਤਿੰਨ ਲੋਕ ਦਾ ਪੀਆ ਦੇਖ ਲਿਆ ਹੁਣ।
ਤਿਹੂ ਲੋਕ ਕਾ ਪੀਓ
ਹਾਂ, ਤਿੰਨਾਂ ਲੋਕਾਂ ਦਾ ਪਤੀ ਹੈ, ਤਿੰਨਾਂ ਲੋਕ ਪੈਦਾ ਕੀਤੇ ਨੇ ਜਿਹਨੇ, ਤਿੰਨਾਂ ਲੋਕਾਂ ਦੀ ਰੱਖਿਆ ਕਰਦਾ, ਤਿੰਨਾਂ ਲੋਕਾਂ ਦੇ ਕੰਟਰੋਲ ਕਰਦਾ ਪੀਓ।
ਪੀਓ, ਅਚਰਜ ਭਇਆ ਜੀਵ ਤੇ ਸਿਓ।
ਅਚਰਜ ਇਹ ਹੋਇਆ ਜਿਹੜਾ ਜੀਵ ਸੀ ਤੂੰ ਸੀ, ਤੂੰ ਤੂੰ ਵੀ ਨਹੀਂ ਰਿਹਾ, ਤੂੰ ਵੀ ਉਹਦਾ ਹੀ ਰੂਪ ਹੋ ਗਿਆ। ਉਹ ਜਿਹੜਾ ਜੀਵ ਸੀ ਜਦ ਦੇਖਿਆ ਜੀਵ ਰਿਹਾ ਹੀ ਨਹੀਂ, ਇਹ ਵੀ ਉਹਦੇ ਵਿੱਚ ਹੀ ਲੀਨ ਹੋ ਗਿਆ, ਆਪਣਾ ਆਪਾ ਵੀ ਗਵਾ ਲਿਆ। ਜਦ ਦੇਖਿਆ ਆਪਣਾ ਆਪ ਦੇਖਿਆ, ਆਪਣਾ ਆਪ ਵੀ ਨਹੀਂ ਇਹਨੂੰ ਲੱਭਿਆ ਕੋਈ ਕਿੱਥੇ ਗਿਆ। ਬੂੰਦ ਦੇਖਦੀ ਰਹੀ, ਦੇਖਦੀ ਰਹੀ ਸਮੁੰਦਰ ਨੂੰ, ਵਜ੍ਹਾ ਸਮੁੰਦਰ ਦੇ ਨਾਲ ਟੱਚ ਹੋਈ, ਬੂੰਦ ਆਪਣਾ ਆਪ ਹੀ ਗਵਾ ਬੈਠੀ। ਉਹਨਾਂ ਜੇ ਸਮੁੰਦਰ ਨਾਲ ਵੱਖਰੀ ਹੈ, ਜਿਹਨਾਂ ਚਿਰ ਨਾਲ ਟੱਚ ਨਹੀਂ ਹੋਈ, ਟੱਚ ਹੁੰਦੀ ਸਾਰੇ ਸਮੁੰਦਰ ਬਣ ਗਈ। ਫਿਰ ਆਪਣਾ ਆਪ ਦੇਖਦੀ ਹੈ ਮੈਂ ਕੀ ਹਾਂ, ਅਗਲਾ ਦੇਖਦੀ ਮੈਂ ਸਮੁੰਦਰ ਹਾਂ। ਅਚਾਨਕ ਜਦ ਹੋਇਆ, ਜਦ ਜਿਹੜਾ ਜੀਵ ਸੀ ਨਾ ਆਪ ਸੀ, ਇਹ ਵੀ ਉਹਦਾ ਹੀ ਰੂਪ ਹੋ ਗਿਆ, ਉਹਦੇ ਵਿੱਚ ਹੀ ਸਮਾ ਗਿਆ। ਗੁਰ ਸ਼ਬਦ ਸਮਾਵੇ ਅਵਰ ਨਾ ਜਾਣੈ। ਇਹ ਦੇਖਿਆ ਆਪਣਾ ਆਪ ਵੀ ਖਤਮ ਹੋ ਗਿਆ। ਐਸੀ ਅੱਗ ਪਈ ਬਰੂਦ ਨੂੰ, ਬਰੂਦ ਦਾ ਵਜੂਦ ਖਤਮ ਹੋ ਗਿਆ, ਬਰੂਦ ਰਿਹਾ ਹੀ ਨਾ, ਬਰੂਦ ਕਿੱਥੇ ਰਹਿ ਗਿਆ, ਉਹਦਾ ਹੋਰ ਕੋਈ ਬਣ ਗਿਆ।
ਤੇ ਰਸ ਤੇਰੇ ਅਗੰਮ ਵਖਾਨ, ਅਰਧ ਉਰਧ ਵਿੱਚ ਸਮ ਪਹਿਚਾਨ।
ਤੇ ਰਸ ਤੇ ਰਹਿ, ਇਸੇ ਰਸਤੇ ਫਿਰ ਜੁੜਿਆ ਰਹਿ ਅੱਗੇ ਵੀ, ਰਸ ਨਹੀਂ ਤਿਆਗਣਾ ਹੈ, ਨਾਮ ਰਸ ਨਹੀਂ ਤਿਆਗਿਆ ਜਾ ਸਕਦਾ। ਜਦੋਂ ਵੀ ਤਿਆਗਦਾ ਹਰ ਬਿਸਰ ਸਦਾ ਖੁਆਰੀ, ਉਦੋਂ ਹੀ ਖੁਆਰੀ ਹੋ ਜੂ। ਮਨ ਵਿੱਚ ਇੱਛਾ ਹੀ ਰਹਿਣੀ ਚਾਹੀਦੀ ਹੈ। ਅਜੇ ਨੌ ਸਮੁੰਦਰ ਦੇ ਵਿੱਚ ਹੀ ਹੈ। ਤੇਰਾ ਤੇਰਾ ਉਗਵੈ ਅਗੰਮ ਵਖਾਣ।
ਅਗੰਮ ਵਖਾਨ, ਅਰਧ ਉਰਧ ਵਿੱਚ ਸਮ ਪਹਿਚਾਨ।
ਇਹ ਉਹ ਅਗੰਮ ਜਿਹਨੂੰ ਅਗੰਮ ਅਗਾਧ ਪਾਰ ਬ੍ਰਹਮ ਸੋਏ ਕਹਿੰਦਾ ਸੀ ਨਾ, ਉਹ ਅਗੰਮ ਦੀ ਗੱਲ ਹੁਣ ਦੱਸ ਸਕਦਾ, ਪਹਿਲਾਂ ਨਹੀਂ ਸੀ ਦੱਸ ਸਕਦਾ, ਕਿਉਂਕਿ ਅਗੰਮ ਵਿੱਚ ਵਿੱਚ ਜਾ ਰਿਹਾ ਨਾ, ਅਗੰਮ ਦੇ ਅਗੰਮ ਦੇ ਵਿੱਚ ਵੜ ਗਿਆ ਨਾ ਜਾ ਕੇ, ਸ਼ਬਦ ਦੇ ਵਿੱਚ ਸਮਾ ਗਿਆ। ਸ਼ਬਦ ਦੇ ਵਿੱਚ ਸਮਾ ਕੇ ਹਰ ਦਰਗਾਹ ਕੀਆਂ ਬਾਤਾਂ Nanak ਆਖ, ਦਰਗਾਹ ਦੇ ਵਿੱਚ ਚਲਿਆ ਗਿਆ ਨਾ, ਫਿਰ ਦਰਗਾਹ ਦੇ ਫਰਮਾਨਾਂ ਦੇ ਨਾਲ ਵਿੱਚ ਚਲਿਆ ਗਿਆ ਨਾ, ਐਂਟਰ ਹੋ ਗਿਆ ਨਾ ਉਹਦੇ ਵਿੱਚ।
ਸੁਣਾਵਾ।
ਉਹ ਅਗੰਮੀ ਗੱਲਾਂ ਹੁਣ ਬੋਲੂਗਾ, ਉਹ ਤੇ ਪਹਿਲਾਂ ਨਹੀਂ ਬੋਲ ਸਕਦਾ। ਇਸ ਅਵਸਥਾ 'ਚ ਕਬੀਰ ਕਹਿੰਦਾ ਇਹ ਗੱਲਾਂ ਕਹੀਆਂ ਹੋਈਆਂ ਨੇ ਤੇ ਕੋਈ ਐਵੇਂ ਨਾ ਸਮਝ ਲਵੇ ਬਈ ਫਰੋਡੀਆਂ ਨਹੀਂ ਮਾਰੀਆਂ ਹੋਈਆਂ। ਉਹ ਜਿਵੇਂ ਉਹਨਾਂ ਨੇ ਕੀਤੀਆਂ ਨਾ ਗੱਲਾਂ, ਸਿੱਧਾਂ ਵਾਲੀਆਂ ਫਰੋਡੀਆਂ ਨਹੀਂ ਹਨ ਇਹ। ਜਾਂ ਦੂਏ ਜਿਹੜੇ ਸੀ ਇਹਨਾਂ ਦੀਆਂ ਗ੍ਰੰਥ ਬਣਾਏ ਹੋਏ ਨੇ ਰਿਸ਼ੀਆਂ ਮੁਨੀਆਂ ਦੇ, ਉਹ ਗੱਲਾਂ ਨਹੀਂ ਆਣੇ, ਗੱਪਾਂ ਨਹੀਂ ਹੋਣੇ, ਇਹ ਅਗੰਮੀ ਗੱਲਾਂ ਨੇ। ਸੱਚ ਹੈ, ਜੋ ਜੋ ਦੇਖਿਆ ਉਹ ਦੱਸਿਆ ਹੋਇਆ। ਤੇਰਾ ਤੇਰਾ ਅਗੰਮ ਬਖਾਨ, ਅਗੰਮੀ ਗੱਲਾਂ ਦਾ ਬਖਾਨ ਇੱਥੇ ਕਰਿਆ ਜਾ ਸਕਦਾ ਹੈ।
ਬਖਾਨ।
ਇੱਥੇ ਹੀ ਸੱਚ ਤੇ ਪਵਨਾ ਪਿਆ ਪਵਨਾ ਤੇ ਜਲ ਹੋਏ, ਅਗੰਮੀ ਗੱਲ ਹੈ। ਉਹਨੇ ਕਦ ਦੇਖੀ ਸੀ ਤਾਂ ਕਿਹਨੇ ਦੇਖੀ ਸੀ? ਇੱਥੇ ਹੀ ਅੱਬਲ ਅੱਲੋ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਨੂਰ ਉਪਾਇਆ ਅਗੰਮ ਦੀ ਗੱਲ ਹੈ, ਇਹ ਤਾਂ ਅਗੰਮ ਦੀ ਗੱਲ ਹੈ। ਇਹ ਇਹ ਗੱਲਾਂ ਉਦੋਂ ਹੀ ਕਹੀਆਂ ਜਾ ਸਕਦੀਆਂ ਨੇ। ਹਾਂਜੀ,
ਅਰਧ ਉਰਧ ਵਿੱਚ ਸਮ ਪਹਿਚਾਨ।
ਅਰਧ ਉਰਦ ਵਿੱਚ ਸਭ ਪਹਿਚਾਨ, ਅਰਧਾ ਰੋਡ ਦਾ ਜਿਹੜਾ ਚਿੱਤਰ ਮਨ, ਇਹਦੇ ਚ ਬਰਾਬਰ ਹੀ ਹੈ ਗੱਲ। ਹੁਣ ਹੁਣ ਨਹੀਂ ਹੈਗਾ ਚਿੱਤਰ ਮਨ ਰਿਹਾ, ਹੁਣ ਸਮਾਨਤਾ ਪਹਿਚਾਨ, ਹੁਣ ਦੋਏ ਇੱਕੋ ਨੇ, ਹੁਣ ਅੱਡ ਅੱਡ ਨਹੀਂ ਹੋਣੇ। ਉਸ ਵੇਲੇ ਮਨੁੱਖਾ ਸਰੀਰ ਵੀ ਹੁੰਦਾ ਹੈ, ਉਹਦਾ ਚਿੱਤਰ ਮਨ ਇੱਕ ਹੁੰਦੇ ਨੇ, ਦੋ ਨਹੀਂ ਹੁੰਦੇ, ਉਹਨੂੰ ਅੱਡ ਅੱਡ ਨਹੀਂ ਬਣ ਸਕਦਾ। ਸਮਾਨਤਾ ਉਹਨਾਂ ਚ, ਉਹਨਾਂ ਨੂੰ ਅੱਡ ਅੱਡ ਕਰਕੇ ਨਹੀਂ ਦੇਖਿਆ ਜਾ ਸਕਦਾ। ਹੁਣ ਉਹ ਇੱਕ ਨੇ, ਫਿਰ ਨਹੀਂ ਅੱਡ ਅੱਡ ਕਰਕੇ ਦੇਖਿਆ ਜਾ ਸਕਦਾ ਉਹਨੂੰ। ਉਹ ਜਦ ਇੱਕ ਨੇ ਸ਼ਬਦ ਸੂਰਤ ਨੇ, ਫਿਰ ਉਹਨਾਂ ਦਾ ਜਿਹੜਾ ਸਰੀਰ ਹੈ, ਸਰੀਰ ਦੀ ਇੰਪੋਰਟੈਂਸ ਖਤਮ। ਇੱਕ ਜੋਤ ਇੱਕ ਮਿਲੀ ਕਿੰਬਾ ਹੋਏ ਹੋਏ, ਸਰੀਰ ਕਰਕੇ ਉਹਦੀ ਜਿਹੜੀ ਪਹਿਚਾਣ ਹੈ ਉਹ ਖਤਮ ਹੈ, ਮਨ ਕਰਕੇ ਪਹਿਚਾਣ ਖਤਮ ਹੈ, ਚਿੱਤ ਕਰਕੇ ਪਹਿਚਾਣ ਖਤਮ। ਨਾ ਉਹਦਾ ਮਨ ਹੈ ਨਾ ਉਹਦਾ ਚਿੱਤ ਹੈ। ਚਿੱਤ ਚਿੱਤ ਨਹੀਂ ਰਿਹਾ, ਮੈਂ ਮੈਂ ਨਹੀਂ ਰਿਹਾ, ਇੱਥੇ ਕਹਿਣਾ ਤੂੰ ਤੂੰ ਨਹੀਂ ਰਿਹਾ, ਤੂੰ ਔਰ ਮੈਂ ਦੋ ਨਹੀਂ ਰਹੇ।
ਕੌਣ ਬਣ ਗਿਆ? ਉਹ ਬਣ ਗਿਆ ਜਿਹੜਾ ਉਹ ਸੀ ਨਾ ਤੀਆ ਹੁਕਮ, ਉਹ ਹੀ ਰਹਿ ਗਿਆ। ਨਾ ਤੂੰ ਰਿਹਾ ਨਾ ਮੈਂ ਰਿਹਾ, ਤੂੰ ਔਰ ਮੈਂ ਤਾਂ ਦੋ ਨੇ। ਪਹਿਲਾਂ ਜਾਂ ਤੂੰ ਤੂੰ ਕਰਦਾ ਤੂੰ ਪਿਆ, ਜੋ ਸੰਤੋਖ ਤੱਕ ਦੀ ਗੱਲ ਆ, ਉਹ ਉਹਦਾ ਸੰਤੋਖ ਤੱਕ ਦੀ ਗੱਲ ਹੈ। ਤੂੰ ਤੂੰ ਕਰਦਾ ਤੂੰ ਪਿਆ, ਫਾਈਨਲ ਗੱਲ ਨਹੀਂ ਹੈ, ਅੱਧੀ ਹੈ, ਇਹਦਾ ਇਹ ਤਾਂ ਦੋ ਪਦਾਰਥਾਂ ਦੀ ਗੱਲ ਹੈ ਸਿਰਫ ਇੱਥੇ ਤਾਂ। ਕਿਉਂਕਿ ਤੂੰ ਤੂੰ ਕਰਦਾ ਨਾ, ਜੈਸਾ ਭਾਵੇ ਤੈਸਾ ਹੋਏ, ਜੈਸਾ ਸੇਵੇ ਤੈਸਾ ਹੋਏ। ਸੇਵਦਾ ਤੂੰ ਨੂੰ ਹੈ ਨਾ ਮਨ, ਤੂੰ ਹੀ ਹੋ ਜਾਂਦਾ, ਉਹਦਾ ਰੂਪ ਹੋ ਜਾਂਦਾ। ਉਦੋਂ ਕੀ ਹੁੰਦਾ? ਉਦੋਂ ਹੁੰਦਾ ਇੱਕ, ਜਦ ਇੱਕ ਹੋ ਕੇ ਉਗਦਾ ਫਿਰ ਨਾ ਇਹ ਰਿਹਾ ਨਾ ਉਹ ਰਿਹਾ, ਨਾ ਨਾ ਤੂੰ ਰਿਹਾ ਨਾ ਮੈਂ ਰਿਹਾ, ਤੂੰ ਔਰ ਮੈਂ, ਫਿਰ ਉਹ ਹੋ ਜਾਂਦਾ।
ਤੂੰ ਤੂੰ ਮੈਂ ਤੂੰ ਤੂੰ ਮੈਂ ਮੈਂ ਵਿੱਚੋਂ
ਹਾਂ, ਤੂੰ ਤੂੰ ਮੈਂ ਮੈਂ ਵਿੱਚੋਂ ਖੋਏ, ਦੋਏ ਖੋਏ ਗਏ, ਦੋਏ ਖੋਏ ਗਏ, ਫਿਰ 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 ਤਾਂ ਉਹ ਹੋ ਗਿਆ। ਇਸ ਕਰਕੇ ਉਹ ਜਦ ਹੋ ਗਿਆ ਤਾਂ ਇਹ ਤ੍ਰਿਤੀਆ ਤਿੰਨੇ ਸਭ ਕਰ ਲਿਆ ਵਾ, ਇੱਥੇ ਆ ਕੇ ਤਿੰਨੇ ਖੋਏ ਨੇ। ਪਿੱਛੇ ਆਇਆ ਸੀ ਨਾ ਤ੍ਰਿਤੀਆ ਤਿੰਨੇ ਸਭ ਕਰ ਲਿਆ ਵਾ।
ਆਪ ਕਰ ਲਿਆ
ਚਿੱਤ ਮਨ ਦੋਏ ਇਕੱਠੇ ਹੋ ਕੇ ਸ਼ਬਦ ਵਿੱਚ ਸਮਾ ਗਏ, ਬਸ ਇੱਕ ਹੋ ਗਏ ਤਿੰਨ। ਆਨੰਦ ਮੂਲ ਪਰਮ ਪਦ ਬਾਬਾ, ਇਹ ਪਰਮ ਪਦ ਹੈ। ਉਹ ਤੀਜੇ ਨੰਬਰ ਤੇ ਕਹੀ ਸੀ ਇਹ ਗੱਲ, ਇੱਥੇ ਆ ਕੇ ਪੂਰੀ ਹੋਈ ਆ ਉਹ ਗੱਲ। ਇੱਥੇ ਆ ਕੇ ਸਿਰੇ ਚੜੀ ਹੈ। ਇੱਥੇ ਕਿੱਥੇ ਚੜੀ ਹੈ? ਤਰੋਦਸੀ ਨੂੰ ਚੜੀ ਹੈ। ਉਹ ਤਿੰਨ ਸੀ ਤੇ ਤਰੋਦਸੀ ਹੈ, ਤਰੋਦਸੀ ਦਸ ਔਰ ਤਿੰਨ। ਹਾਂਜੀ,
ਨੀਚ ਊਚ ਨਹੀਂ ਮਾਨ ਅਮਾਨ, ਵਿਆਪਕ ਰਾਮ ਸਗਲ ਸਮਾਨ।
ਨਹੀਂ ਜੋ ਜਨਾਈ ਮਾਨ ਅਮਾਨ, ਨਾ ਇੱਥੇ ਦਾ ਮਾਨ ਦਾ ਫਿਕਰ ਹੈ ਵੀ ਮੇਰੀ ਮੇਰਾ ਕੋਈ ਇੱਜ਼ਤ ਹੈ ਜਾਂ ਨਹੀਂ ਹੈ, ਕੋਈ ਚਿੰਤਾ ਨਹੀਂ। ਮਾਨ ਅਪਮਾਨ ਦਾ ਕੋਈ ਫਿਕਰ ਨਹੀਂ ਹੈ, ਕੋਈ ਕਰੋ ਕੋਈ ਨਾ ਕਰੋ। ਕਬੀਰ ਨੂੰ ਕੁੱਤਾ ਕਹਿੰਦੇ ਨੇ, ਗਾਣਾ ਕੁੱਤਾ ਹੀ, ਚਲੋ ਜੀ ਛੁੱਟੀ ਹੋਈ। ਪਰ ਕੂਕਰ ਰਾਮ ਕਹਾਂ, ਤੁਹਾਡਾ ਨਹੀਂ, ਤੁਹਾਡੇ ਟੁਕੜੇ ਨਹੀਂ ਮੰਗਦਾ, ਕਿਸੇ ਰਾਜੇ ਤੇ ਨਹੀਂ ਮੰਗਣ ਜਾਂਦਾ। ਉਹ ਭੂਪਤਾਂ ਦੇ ਕੁੱਤੇ ਪੰਡਤ ਨੇ, ਮੰਗਦੇ ਨੇ ਘਰ ਉਹਨਾਂ ਦੇ ਜਾ ਕੇ, ਮੰਗਦੇ ਨਹੀਂ। ਤੁਮ ਤੋਂ ਜਾਚੋ ਭੂਪਤ ਰਾਜੇ, ਭਾਈ ਜੇ ਕੂਕਰ ਵੀ ਤਾਂ ਰਾਮ ਦਾ ਕੂਕਰ ਲੋ ਮੰਗਦਾ ਤੇ ਨਾਮ ਦੀ ਭੁੱਖ ਹੈ ਵੀ ਜਿਹਦੇ ਭੁੱਖ ਹੈ, ਜਿੱਥੋਂ ਜਿੱਥੇ ਚੀਜ਼ ਮਿਲੂ ਉਸੇ ਦਾ ਕੂਕਰ ਆਵੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੇ ਨੂੰ ਨੌਵੇਂ ਦਾ ਤਾਂ ਮੋਤੀ ਹੈ ਮੇਰਾ। ਰਾਜਿਆਂ ਦਾ ਕੂਕਰ ਨਹੀਂ, ਮਾਇਆ ਧਾਰੀਆਂ ਦਾ ਕੂਕਰ ਨਹੀਂ ਮੈਂ ਹੈਗਾ। ਫਿਰ ਵੀ ਕਿਸੇ ਰਾਜੇ ਦਾ ਮਾਇਆਧਾਰੀ ਦਾ ਕੂਕਰ ਨਹੀਂ ਹੈਗਾ ਮੈਂ। ਹਾਂਜੀ,
ਨੀਚ ਊਚ ਨਹੀਂ ਮਾਨ ਅਮਾਨ,
ਨੀਚ ਊਚ ਨਹੀਂ ਮਾਂ, ਨਾ ਤਾਂ ਨੀਚਾ ਉੱਚਾ ਦੀ ਗੱਲ ਹੈ ਕੋਈ, ਊਚ ਨੀਚ ਸਾਰੇ ਬਰਾਬਰ ਨੇ ਦ੍ਰਿਸ਼ਟੀ 'ਚ। ਜਿਹੜੇ ਚਾਰ ਵਰਨ ਬਣਾਏ ਨੇ ਉੱਥੇ ਉਹਨਾਂ ਦੀ ਮਾਨਤਾ ਬਿਲਕੁਲ ਖਤਮ। ਮਾਨ ਅਮਾਨ ਦੀ ਵੀ ਆ ਰਾਜਾ ਜੀ ਆ ਗਰੀਬ ਹੈ, ਸਭ ਬਰਾਬਰ ਨੇ। ਉੱਥੇ ਕੀ ਹੈ? ਜਾਣ ਜੋਤ ਨੂੰ ਪੁੱਛੋ ਜਾਤੀ, ਬਸ ਉੱਥੇ ਤਾਂ ਜੋਤ ਦੀ ਗੱਲ ਹੈ। ਨਿਰਮਲ ਬੁੱਧ ਕਿਹਦੀ ਹੈ? ਪੈਸਾ ਜ਼ਿਆਦਾ ਕਿਹਦੇ ਕੋਲ ਦਾ ਮਤਲਬ ਕੋਈ ਨਹੀਂ। ਇਮਾਨਦਾਰ ਕੌਣ ਹੈ? ਇਮਾਨਦਾਰੀ ਦੀ ਤਕੜੀ ਨੂੰ ਤੁਲਦਾ ਉੱਥੇ ਤਾਂ ਇਮਾਨਦਾਰੀ ਤੁਲਦੀ ਹੈ, ਮਾਇਆ ਨਹੀਂ ਤੁਲਦੀ ਉੱਥੇ। ਸੱਚ ਤੁਲਦਾ, ਝੂਠ ਨਹੀਂ ਤੁਲਦਾ ਉੱਥੇ। ਗਰੀਬ ਹੈ ਪਿਆ ਹੋਵੇ, ਅਸਲ 'ਚ ਗਰੀਬ ਤਾਂ ਉਹ ਹੈ ਜਿਹਦੇ ਕੋਲ ਸੱਚ ਹੈ ਨਹੀਂ। ਇੱਥੇ ਫਾਰਮੂਲਾ ਦੂਆ ਲੱਗ ਗਿਆ, ਇਹਨਾਂ ਦੇ ਫਾਰਮੂਲਾ ਹੀ ਹੋਰ ਲੱਗਦਾ। ਕਹਿੰਦੇ ਸਾਡੇ ਤਾਂ ਕੰਗਾਲ ਹੋਇਆ ਜਿਹੜਾ ਨਾਮ ਤੋਂ ਖਾਲੀ ਹੈ, ਜਿਹੜਾ ਨਾਮ ਤੋਂ ਖਾਲੀ ਹੈ ਕੰਗਾਲ ਹੈ, ਜਿਹਦੇ ਕੋਲ ਨਾਮ ਹੈ ਧਨਵਾਨ। ਸੰਸਾਰ ਉਹਨੂੰ ਕੰਗਾਲ ਕਹਿੰਦਾ ਹੋਵੇ, ਇਹਨਾਂ ਦੀ ਭਾਸ਼ਾ ਇਹਨਾਂ ਵਾਲਾ ਧਨ ਹੈ ਨਹੀਂ ਉਹਦੇ ਕੋਲ ਨਾ, ਜਿਹੜਾ ਇਹਨਾਂ ਨੂੰ ਚਾਹੀਦਾ ਉਹ ਹੈ ਨਹੀਂ, ਜਿਹੜਾ ਸਾਨੂੰ ਚਾਹੀਦਾ ਜਿਹਦੇ ਕੋਲ ਉਹ ਹੈ ਨਹੀਂ ਅਸੀਂ ਉਹਨੂੰ ਕੰਗਾਲ ਕਹਿੰਦੇ। ਜਿਹੜਾ ਸੱਚਖੰਡ ਵਾਲਿਆਂ ਨੂੰ ਧਨ ਚਾਹੀਦਾ ਉਹਦੇ ਹੀ ਨੂੰ ਉਹ ਸੱਚਖੰਡ ਵਾਲੇ ਕੰਗਾਲ ਮੰਨਦੇ ਨੇ। ਜਿਹੜਾ ਸੰਸਾਰ ਨੂੰ ਧਨ ਚਾਹੀਦਾ ਉਹਦੇ ਕੋਲ ਜਿਹੜਾ ਹੈ ਨਹੀਂ ਧਨ, ਜਿਹੜੇ ਆਦਮੀ ਕੋਲ ਸੰਸਾਰ ਉਹਨੂੰ ਕੰਗਾਲ ਕਹਿੰਦੇ। ਆਪਣਾ ਆਪਣਾ ਦ੍ਰਿਸ਼ਟੀਕੋਣ ਹੈ ਦੋਵਾਂ ਦਾ। ਭਗਤਾਂ ਦਾ ਦ੍ਰਿਸ਼ਟੀਕੋਣ ਹੋਰ ਹੈ, ਸੱਚਖੰਡ ਵਾਲਾ, ਸੰਸਾਰੀਆਂ ਦਾ ਸੰਸਾਰ ਵਾਲਾ। ਸੰਸਾਰੀ ਧਨ ਦੀ ਇੱਥੇ ਕਦਰ ਹੈ, ਉੱਥੇ ਦੀ ਕਦਰ ਹੈ ਨਹੀਂ, ਉੱਥੇ ਦੂਏ ਧਨ ਦੀ ਕਦਰ ਹੈ। ਉਹ ਕਹਿੰਦੇ ਨੇ ਕੰਗਾਲ ਹੈ, ਨੂੰ ਛੱਡੋ ਥੱਲੇ, ਉਹ ਬਾਹਰ ਮਾਰਦੇ ਨੇ ਇਹਨੂੰ ਚੱਕ ਕੇ, ਖੋਟੇ ਸੱਟੀਆਂ ਬਾਹਰ ਬਾਹਰ, ਉਹ ਕਹਿੰਦੇ ਨੇ ਛੱਡੋ ਉਸੇ ਗੰਦਗੀ ਦੇ ਵਿੱਚ ਚੱਕ ਕੇ। ਹਾਂਜੀ,
ਵਿਆਪਕ ਰਾਮ ਸਗਲ ਸਮਾਨ।
ਵਿਆਪਕ ਰਾਮ ਸਗਲ ਸਮਾਨ। ਉੱਥੇ ਕੀ ਹੈ? ਕਹਿੰਦੇ ਸਾਰੇ ਘੱਟ ਰਾਮ ਬੋਲਦਾ, ਊਚ ਨੀਚ ਕੌਣ ਹੈ ਫਿਰ ਸਾਰਿਆਂ 'ਚ ਬੋਲਦਾ ਰਾਮ। ਪੰਡਤ ਦੀ ਨਾਲ ਊਚ ਨੀਚ ਹੋਊਗਾ, ਹੋ ਸਕਦਾ। ਸੰਤਾਂ ਦੀ ਅਜੇ ਦੋ ਨੰਬਰ ਦੇ ਸੰਤ ਨੇ, ਇਹਨਾਂ ਦੀ ਨਿਗਾਹ 'ਚ ਊਚ ਨੀਚ ਹੋ ਸਕਦਾ। ਦੋ ਨੰਬਰ ਦੇ ਜਿਹੜੇ ਸਿੱਖ ਨੇ ਉਹਨਾਂ ਦੀ ਨਿਗਾਹ 'ਚ ਵੀ ਹੋ ਸਕਦਾ। ਸਿੱਖਾਂ 'ਚ ਵੀ ਦੋ ਨੰਬਰ ਦੇ ਸਿੱਖ ਨੇ, ਇੱਕ ਨੰਬਰ ਦੇ ਵੀ ਸਿੱਖ ਨੇ। ਜਿਹੜੇ ਊਚ ਨੀਚ ਨਹੀਂ ਮੰਨਦੇ ਇੱਕ ਨੰਬਰ ਦੇ ਸਿੱਖ ਨੇ, ਚਾਹੇ ਗਿਆਨ ਘੱਟ ਵੀ ਹੈ, ਕਮ ਸੇ ਕਮ ਇੰਨੀ ਗੱਲ ਤਾਂ ਮੰਨਦੇ ਨੇ, Guru ਦੀ ਇੰਨੀ ਗੱਲ ਤਾਂ ਮੰਨਦੇ ਨੇ, ਊਚ ਨੀਚ ਨਹੀਂ ਹੈ।
ਉਹ ਇੱਕ ਨੰਬਰ ਦੇ ਨੇ ਸਿੱਖ। ਪਰ ਜਿਹੜੇ ਬੰਦੇ ਨੇ ਅੰਦਰੋਂ ਮੰਨਦੇ ਨੇ, ਉੱਤੋਂ ਕੁਝ ਹੋਰ ਕਹਿੰਦੇ ਨੇ, ਉਹ ਦੋ ਨੰਬਰ ਦੇ ਨੇ। ਵਿਆਪਕ ਰਾਮ ਸਗਲ ਸਮਾਨ, ਸਾਰਿਆਂ ਦੇ ਅੰਦਰ ਇੱਕੋ ਜਿਹਾ ਰਾਮ ਵਰਤਦਾ, ਸਾਰੀ ਜੋਤ ਇੱਕ ਹੈ, ਸਭ ਦੇ ਘਟ ਰਾਮ ਬੋਲਦਾ, ਤੇ ਫਿਰ ਉੱਚ ਨੀਚ ਕੋਈ ਨਹੀਂ। ਹਾਂ, ਗਿਆਨ ਘੱਟ ਵੱਧ ਹੈ, ਉਹ ਵਧਾਇਆ ਜਾ ਸਕਦਾ। ਹਾਂਜੀ,
ਚੌਦਸ ਚੌਦਾਂ ਲੋਕ ਮਝਾਰ, ਰੋਮ ਰੋਮ ਮੈਂ ਬਸੇ ਮੁਰਾਰ।
ਚੌਦਾਂ ਚੌਦਵੀਂ ਦਾ ਦੀ ਥਿਤ ਆ ਗਈ। ਚੌਦਾਂ ਲੋਕ ਮੰਨੇ ਨੇ ਇਹਨਾਂ ਦੇ। ਚਲੋ ਚੌਦਾਂ ਲੋਕ Gurbani ਦਾ ਚਾਹੇ ਨਾ ਮੰਨੇ, ਇਹਨਾਂ ਦੇ ਤਾਂ ਹੈ। ਉਪਦੇਸ਼ ਤਾਂ ਹਿੰਦੂ ਨੂੰ ਕੀਤਾ ਹੈ, ਸਿੱਖ ਨੂੰ ਤਾਂ ਕੀਤਾ ਹੀ ਨਹੀਂ, ਸਿੱਖ ਤਾਂ ਬਣਾਇਆ ਹੈ ਉਪਦੇਸ਼ ਕਰਕੇ। ਹਿੰਦੂ ਮੰਨਦੇ ਨੇ ਚੌਦਵੀਂ ਨੂੰ, ਅਸੀਂ ਸਿੱਖ ਤਾਂ ਮੰਨਦੇ ਨਹੀਂ। ਅੱਜ ਆਹ ਕਬੀਰ ਨੇ ਥਿਤਾਂ ਦੇ ਹਿਸਾਬ ਨਾਲ ਥਿਤਾਂ ਤਾਂ ਨੇ ਏਕਾਦਸ਼ ਸਥਾਨ ਹੈ ਜੇ ਇੱਕ ਦੇ ਸਥਾਨ ਹੈ, ਤੇ ਉਹਦਾ ਸਥਾਨ ਹੈ ਜੇ ਤਿੰਨ ਆ ਹੋਵੇ, ਕਹਾ ਬਾਰਾਂ ਦਾ ਵੀ ਆਊ। ਬੁੱਧਵਾਰ ਤਾਂ ਜੇ ਬੁੱਧ ਚ ਪ੍ਰਕਾਸ਼ ਹੋਵੇ ਤੇਰੇ। ਬੁੱਧਵਾਰ ਕਾਹਦਾ ਹੋ ਗਿਆ? ਕਹਿੰਦਾ ਬੁੱਧਵਾਰ ਹੈ, ਬੁੱਧੀ ਹੀਨ ਹੋਇਆ ਬੈਠਾ। ਇਹ ਐ ਦੱਸਿਆ ਜੇ ਆ ਹੈ ਤਾਂ ਬੁੱਧਵਾਰ ਹੈ, ਨਹੀਂ ਬੁੱਧਵਾਰ ਨਹੀਂ ਹੈ। ਇੰਪੋਰਟੈਂਟ ਦੱਸੀ ਹੈ ਇਹਨਾਂ ਦੀ, ਹਕੀਕਤ ਦੱਸੀ ਹੈ ਇਹਨਾਂ ਦਿਨਾਂ ਦੀ। ਦੋ ਕਿਉਂ ਰੱਖੇ ਤਾਂ ਰੱਖੇ। ਅੱਜ ਭਾਈ ਬੁੱਧ, ਅਸੀਂ ਅੱਜ ਦਿਨ ਬੁੱਧਵਾਰ ਹੈ, ਅੱਜ ਅਸੀਂ ਬੁੱਧੀ ਦਾ ਪ੍ਰਕਾਸ਼ ਕਰਨਾ ਹੀ ਕਰਨਾ, ਹੋਰ ਕੁਝ ਨਹੀਂ ਕਰਨਾ ਸਾਰਾ ਦਿਨ। ਜੇ ਹਫ਼ਤੇ 'ਚ ਇੱਕ ਦਿਨ ਵੀ ਇਸੇ ਗੱਲ ਨੂੰ ਲਾ ਦਈਏ ਤਾਂ ਵੀ ਫਰਕ ਹੈ। ਜਿਵੇਂ ਸਾਲ ਪਿੱਛੋਂ ਦਿਨ ਬਣਾਉਂਦੇ ਨੇ, ਇਹ ਹਫ਼ਤੇ ਪਿੱਛੋਂ ਜੇ ਇੱਕ ਦਿਨ ਵੀ ਲਾਉਣ ਲੱਗ ਜਾਵੇ ਇਸੇ ਕੰਮ ਤੇ ਵੀ ਅੱਜ Gurbani ਦਾ ਗਿਆਨ ਹੈ ਲੈਣਾ, ਅੱਜ ਸਾਰਾ ਦਿਨ ਰੋਟੀ ਵੀ ਨਹੀਂ ਖਾਣੀ, ਕੁਝ ਵੀ ਨਹੀਂ ਕਰਨਾ, ਤਾਂ ਹੀ ਫਰਕ ਪੈਂਦਾ। ਕੋਈ
ਚੌਦਸ ਚੌਦਾਂ ਲੋਕ ਮਝਾਰ,
ਚੌਦਾਂ ਸੇ ਚੌਦਾਂ ਹੈ ਲੋਕ ਬੁਝਾਰ, ਚੌਦਾਂ ਹੀ ਲੋਕਾਂ ਦੇ ਵਿੱਚ ਸਾਰੇ ਜਿੰਨੀ ਆਪਣੇ ਲੋਕ ਨੇ ਧਰਤੀ ਹੈ, ਚੌਦਾਂ ਲੋਕਾਂ ਦੇ ਵਿੱਚ ਬੁਝਾਰ
ਰੋਮ ਰੋਮ ਮੈਂ ਬਸੇ ਮੁਰਾਰ।
ਸਾਰੇ ਰੋਮ ਰੋਮ ਚ ਸਾਰਿਆਂ ਦੇ ਵਸਦਾ ਮੁਰਾਰੀ, ਕੋਈ ਊਚ ਨੀਚ ਹੋ ਹੀ ਨਹੀਂ ਸਕਦਾ। ਉਹ ਉਹੀ ਜੋਤ ਹੈ ਕੋਈ ਸਾਰਿਆਂ ਚ। ਵੇਦ ਵੀ ਮੰਨਦਾ ਇਹ ਗੱਲ ਨੂੰ, ਨਾਲੇ ਮੰਨੀ ਜਾਂਦੇ ਨੇ, ਨਾਲੇ ਉੱਚ ਨੀਚ ਬਣਾਈ ਜਾਂਦੇ ਨੇ। ਉੱਚ ਨੀਚ ਵੀ ਬਣਾਈ ਜਾਂਦੇ ਨੇ, ਉਹ ਵੀ ਮੰਨੀ ਜਾਂਦੇ ਨੇ। ਇੱਕ ਪਾਸੇ ਨੂੰ ਨਾ ਧਾਏ, ਦੋਵੇਂ ਪਾਸੇ ਭੱਜਦੇ ਨੇ, ਇਹੀ ਦੋ ਪਾਸੇ ਦੀ ਦੌੜ ਹੈ। ਸੱਚ ਮੰਨ ਵੀ ਲਿਆ, ਸੱਚ ਤੋਂ ਮੁੱਕਰ ਵੀ ਗਏ।
ਜਿਹਨੇ ਦੋ ਗੇੜੇ ਲਪੇਟੀ, ਦੋ ਤਿੰਨ ਗੇੜੇ ਉਤਾਰਤੇ, ਤਿੰਨ ਗੇੜੇ ਲਪੇੜੇ, ਦੋ ਗੇੜੇ ਉਤਾਰਤੇ, ਉਹ ਡੋਰ ਉੱਡੀ ਰਹਿਣੀ ਹੈ। ਆ ਹੈ Gurbani ਪੜ੍ਹ ਲਈ, ਉਹ ਜਿਹਦੇ ਬਾਅਦ ਦੂਆ ਅਰਦਾਸ ਦੋਈ ਕਰਤੇ, ਉੱਥੇ ਜਦੇ ਗੇੜੇ ਲਾਤੇ। ਹਾਂਜੀ, ਰੋਮ ਰੋਮ ਮੈਂ ਵਸੈ ਮੁਰਾਰ, ਸਾਰੇ ਦੇ ਰੋਮ ਰੋਮ ਦੇ ਵਿੱਚ ਮੁਰਾਰ ਵਸਦਾ ਹੈ।
ਮੁਰਾਰ। ਸਤ ਸੰਤੋਖ ਕਾ ਧਰੋ ਧਿਆਨ, ਕਥਨੀ ਕਥੀਐ ਬ੍ਰਹਮ ਗਿਆਨ।
ਸਤ ਸੰਤੋਖ ਕਾ ਧਰੋ ਧਿਆਨ, ਸਤ ਸਤ ਔਰ ਸੰਤੋਖ ਦੋ ਚੀਜ਼ਾਂ ਤੋਂ ਬਿਨਾਂ ਧਿਆਨ ਕਿਸੇ ਪਾਸੇ ਨਹੀਂ ਜਾਣਾ ਚਾਹੀਦਾ। ਸੰਤੋਖ ਤਾਂ ਨਹੀਂ ਡੋਲਦਾ ਮੇਰਾ, ਧਿਆਨ ਰੱਖਣ ਦੀ। ਸਤ ਤੋਂ ਡਿੱਗਦਾ ਨਹੀਂ ਰਿਹਾ ਮਨ, ਸੱਚ ਤੋਂ ਥਿੜਕਦਾ ਨਹੀਂ ਰਿਹਾ ਮਨ। ਸੱਚ ਬੋਲਣ ਤੋਂ ਨੁਕਸਾਨ ਹੁੰਦਾ ਹੋਵੇ, ਭੈ ਲੱਗਦੀ ਹੋਵੇ, ਸੱਚ ਤੋਂ ਨਹੀਂ ਥਿੜਕ ਸਕਦਾ। ਦੋ ਚੀਜ਼ਾਂ ਨੇ, ਨੁਕਸਾਨ ਨਾਲ ਡਰ ਨਹੀਂ ਹੋ ਸਕਦਾ। ਸੱਚ ਤੋਂ ਨਹੀਂ ਥਿੜਕੇ ਸਾਹਿਬਜ਼ਾਦੇ, ਉਹ ਕਹਿੰਦੇ ਐ ਕਰੋਗੇ, ਕਹਿੰਦੇ ਹੁਣ ਕਰਾਂਗੇ, ਕਹਿੰਦੇ ਮੁੱਕਰ ਜਾਂਦੇ। ਮੁੱਕਰਨ ਦੀ ਬਾਣੀ ਆ ਸ਼ਰਤ ਲੱਗੀ ਹੋਈ ਹੈ। ਜਿਹੜੇ ਕਹਿੰਦੇ ਮੁੱਕਰ ਜਾਂਦੇ ਉਹ ਨਰਕੀ ਜੀਵ ਨੇ, ਉਹ ਨਹੀਂ, ਇਹ ਨਹੀਂ ਮੁੱਕਰ ਸਕਦਾ। ਭਗਤ ਨਹੀਂ ਮੁੱਕਰ, ਕਿਉਂ ਮੁੱਕਰ ਜਾਂਦੇ? ਕਾਹਦੇ ਵਾਸਤੇ, ਕਾਹਦੇ ਵਾਸਤੇ ਮੁੱਕਰ ਜਾਂਦੇ? ਡਰ ਜਾਂਦੇ ਉਹਨਾਂ ਤੇ, ਡਰ ਜਾਂਦੇ। ਆ ਜਿਹੜੀ ਹੈ ਨਾ, ਜਿਹਦੇ ਝੰਡੇ ਗੱਡੇ ਨੇ, ਨਹੀਂ ਰਹਿਣੇ ਫਿਰ ਜੇ ਮੁੱਕਰ ਜਾਂਦੇ, ਇਹ ਨਹੀਂ ਰਹਿਣਾ। ਉਹ ਮਾੜੀ ਜਿਹੀ ਗੱਲ ਹੈ, ਮੁੱਕਰਿਆ ਸੀ, ਮਿੱਟੀ ਬੇਈਮਾਨ ਕਿਉਂ ਕਹੀ ਸੀ, ਦੇਖ ਲਓ ਕੀ ਹਾਲ ਹੈ। ਮੁੱਕਰਿਆ ਸੀ, ਹੋਰ ਕੀ ਹੋਇਆ ਸੀ? ਸੱਚ ਤੋਂ ਰਾਮ ਰਾਏ ਨੂੰ ਕੀ ਹੋ ਗਿਆ ਸੀ? ਉਹ ਕਹਿੰਦੇ ਮਿੱਟੀ ਮੁਸਲਮਾਨ ਕੀ ਕਹਿੰਦਾ, ਨਹੀਂ ਜੀ ਕਾਨੂੰਨ, ਉਹ ਤਾਂ ਗਲਤੀ ਨਾਲ ਲਿਖਿਆ ਹੋਇਆ ਬੇਈਮਾਨ ਕੀ, ਸੱਚ ਤੋਂ ਮੁੱਕਰਿਆ ਨਾ। ਐਨੀ ਗੱਲ ਦਾ ਕੀ ਹੋਇਆ? ਕੱਖ ਕੋਈ ਨਹੀਂ ਪੁੱਛਦਾ। ਨਹੀਂ ਮੁੱਕਰਿਆ ਜਾ ਸਕਦਾ, ਸੱਚ ਤੋਂ ਨਹੀਂ ਡਿੱਗਿਆ ਜਾ ਸਕਦਾ। ਜਿਹੜੇ ਡਿੱਗੇ ਉਹਨਾਂ ਦਾ ਹਾਲ ਦੇਖ ਲਓ, ਬਰਾਬਰ ਤੋਲ ਕੇ ਦੇਖ ਲਓ ਨਾ, ਵੈਲਿਊ ਕੀ ਹੈ। ਸਤੀ ਦਾਸ ਹੈ, ਮਤੀ ਦਾਸ ਹੈ, ਕੀ ਵੈਲਿਊ ਹੈ? ਉਹ ਤਾਂ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ, Guru ਦੀ ਸੰਗਤ, ਚੱਲ Guru ਦੇ ਤਾਂ ਸਾਰੇ ਹੀ ਨੇ। Guru ਨੂੰ ਨਹੀਂ ਹੈਗਾ ਵੀ ਆ ਮੇਰਾ ਤੇਰਾ, ਸਾਰੇ।